ਦੇਖੋ, ਜਦੋਂ ਦਿਲਜੀਤ ਦੋਸਾਂਝ ਨੇ coachella ਦੇ ਵਿੱਚ ਪਰਫਾਰਮ ਕੀਤਾ ਤਾਂ ਸਾਰੇ ਇੰਡੀਅਨਸ ਨੂੰ ਪ੍ਰਾਊਡ ਹੋਇਆ ਸੀ ਕਿ ਯਾਰ ਫਸਟ ਇੰਡੀਅਨ ਆਰਟਿਸਟ ਹੈ ਜਿਹਨੇ ਹਿਸਟਰੀ ਕ੍ਰੀਏਟ ਕੀਤੀ ਹੈ, ਤੇ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਪ੍ਰਾਊਡ ਹੋਇਆ ਸੀ ਕਿਉਂਕਿ ਇਹ ਹਿਸਟਰੀ ਕਿਸੇ ਸਰਦਾਰ ਬੰਦੇ ਨੇ ਬਣਾਈ ਸੀ। ਤੇ ਫਿਰ ਦਿਲਜੀਤ ਦੋਸਾਂਝ ਨੇ ਉੱਥੇ ਜਾ ਕੇ ਇਹ ਕਿਹਾ ਸੀ ਕਿ ਹੁਣ ਪੰਜਾਬੀ ਆ ਗਏ ਤੇ ਛੇਤੀ ਨਹੀਂ ਮੁੜਦੇ।
ਪੰਜਾਬੀ ਆ ਗਏ coachella.
ਤੇ ਉਹੀ ਗੱਲ ਹੋਈ ਕਿਉਂਕਿ ਹੁਣ ਪੰਜਾਬੀ ਆਰਟਿਸਟ ਏਪੀ ਢਿੱਲੋਂ ਵੀ ਉੱਥੇ ਪਰਫਾਰਮ ਕਰਕੇ ਆਏ ਨੇ। ਹੁਣ ਏਪੀ ਢਿੱਲੋਂ ਦੇ ਪਰਫਾਰਮੈਂਸ ਤੋਂ ਬਾਅਦ ਕਾਫੀ ਲੋਕ ਉਹਨਾਂ ਨੂੰ ਹੇਟ ਕਰ ਰਹੇ ਨੇ, ਕਾਫੀ ਲੋਕ ਉਹਨਾਂ ਦੀ ਸਪੋਰਟ ਕਰ ਰਹੇ ਨੇ ਕਿ ਵਧੀਆ ਕੀਤਾ ਏਪੀ ਢਿੱਲੋਂ ਨੇ। ਲੋਕ ਸਪੋਰਟ ਇਸ ਲਈ ਕਰ ਰਹੇ ਨੇ ਕਿਉਂਕਿ ਏਪੀ ਢਿੱਲੋਂ ਨੇ ਆਪਣੀ ਪਰਫਾਰਮੈਂਸ ਦੇ ਦੌਰਾਨ ਪਿੱਛੇ ਜਸਟਿਸ ਫॉर sidhu ਮੂਸੇਵਾਲਾ ਚਲਵਾਇਆ ਤੇ ਇਹ ਵਾਲੀ ਚੀਜ਼ ਦਿਲਜੀਤ ਦੋਸਾਂਝ ਨੇ ਆਪਣੀ ਪਰਫਾਰਮੈਂਸ ਦੇ ਦੌਰਾਨ ਨਹੀਂ ਕੀਤੀ ਸੀ। ਇਹ ਚੀਜ਼ ਜ਼ਬਰਦਸਤੀ ਆਪਾਂ ਕਿਸੇ ਵੀ ਆਰਟਿਸਟ ਨੂੰ ਨਹੀਂ ਕਹਿ ਸਕਦੇ, ਪਰ ਫਿਰ ਵੀ ਕੁਝ ਲੋਕ ਇਹਨਾਂ ਗੱਲਾਂ ਨੂੰ ਹੀ ਅੱਗੇ ਲੈ ਕੇ ਆ ਰਹੇ ਨੇ ਤੇ ਦਿਲਜੀਤ ਦੋਸਾਂਝ ਦੇ ਲਈ ਇਹ ਕਹਿ ਰਹੇ ਨੇ ਕਿ ਉਹਨੇ ਜਸਟਿਸ ਦੀ ਆਵਾਜ਼ ਕਿਉਂ ਨਹੀਂ ਚੱਕੀ। ਫਿਰ ਦੂਜੇ ਪਾਸੇ ਏਪੀ ਢਿੱਲੋਂ ਨੇ ਸਿੱਧੂ ਬਾਈ ਦੀ ਗੱਲ ਕੀਤੀ ਆਪਣੇ stage ਤੇ, ਤੇ ਗੱਲ ਨਹੀਂ ਕੀਤੀ, ਮਤਲਬ ਇੱਕ ਤਰ੍ਹਾਂ ਦਾ ਜਸਟਿਸ ਫॉर sidhu ਮੂਸੇਵਾਲਾ ਲਿਖਵਾਇਆ ਪਿੱਛੇ ਆਪਣੇ stage ਤੇ। ਕੋਈ ਏਪੀ ਢਿੱਲੋਂ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ, ਪਰ ਲਾਸਟ ਦੇ ਵਿੱਚ ਉਹਨਾਂ ਨੇ ਜਾਂਦੇ ਜਾਂਦੇ ਇੱਕ guitar ਤੋੜੀ, ਜਿਹੜੀ ਕਿ ਕਾਫੀ ਲੋਕਾਂ ਨੂੰ ਇਹ ਐਕਟੀਵਿਟੀ ਕੂਲ ਲੱਗੀ। ਪਰ ਉੱਥੇ ਹੀ ਦੂਜੀ ਤਰ੍ਹਾਂ ਦੀ ਆਡੀਅੰਸ ਇਹ ਕਹਿ ਰਹੀ ਹੈ ਕਿ ਏਪੀ ਢਿੱਲੋਂ ਨੇ ਮਿਊਜ਼ੀਕਲ ਇੰਸਟਰੂਮੈਂਟਸ ਦਾ ਸਤਿਕਾਰ ਨਹੀਂ ਕੀਤਾ ਤੇ ਜਿਹੜਾ ਮਿਊਜ਼ਿਕ ਇਹਨੂੰ ਇੱਥੋਂ ਤੱਕ ਲੈ ਕੇ ਆਇਆ, ਏਪੀ ਢਿੱਲੋਂ ਨੂੰ ਉਹਦੀ ਇੱਜ਼ਤ ਨਹੀਂ ਹੈ, ਇਹ ਵਾਲੀ guitar ਨਹੀਂ ਤੋੜਨੀ ਚਾਹੀਦੀ ਸੀ। ਵੈਸੇ ਕਿਸੇ ਵੀ ਆਰਟਿਸਟ ਦੀ ਹਰ ਤਰ੍ਹਾਂ ਦੀ ਆਡੀਅੰਸ ਹੁੰਦੀ ਹੈ, ਹਰ ਤਰ੍ਹਾਂ ਦੇ ਫੈਨਸ ਹੁੰਦੇ ਨੇ ਉਹਨੂੰ ਸੁਣਨ ਵਾਲੇ। ਰਹੀ ਗੱਲ guitar ਤੋੜਨ ਦੀ, ਤਾਂ ਇਹ ਪਹਿਲਾਂ ਵੀ ਕਾਫੀ ਆਰਟਿਸਟ ਕਰਦੇ ਆਏ ਨੇ ਆਪਣੇ stage ਤੇ। ਹਾਂ, ਆਪਣੇ ਇੱਕ ਪੰਜਾਬੀ ਆਰਟਿਸਟ ਨੇ ਸ਼ਾਇਦ ਪਹਿਲੀ ਵਾਰੀ ਕੀਤੀ ਹੋ ਸਕਦੀ ਹੈ ਚੀਜ਼। ਤੇ ਇੱਥੇ ਯਾਰ ਦੋਨੇ ਚੀਜ਼ਾਂ ਹੀ ਸਹੀ ਨੇ ਕਿਉਂਕਿ ਏਪੀ ਢਿੱਲੋਂ ਦਾ ਜਿਹੜਾ ਮਿਊਜ਼ਿਕ ਹੈ ਉਹ ਵੀ ਇੱਕ ਹਿਪ ਹੌਪ ਟਾਈਪ ਹੈ। ਜਿਹੜੇ ਏਪੀ ਢਿੱਲੋਂ ਦੇ ਲਿਸਨਰਸ ਨੇ ਏਪੀ ਢਿੱਲੋਂ ਵਰਗੇ ਹੀ ਥੋੜੇ ਚਿੱਲ ਤੇ ਕੂਲ ਮਾਈਂਡਸੈਟ ਵਾਲੇ ਨੇ, ਤੇ ਇਦਾਂ ਦੇ ਫੈਨਸ ਏਪੀ ਢਿੱਲੋਂ ਤੋਂ ਨਾਰਾਜ਼ ਵੀ ਨਹੀਂ ਹੋਏ, ਏਪੀ ਢਿੱਲੋਂ ਦੀ ਪੂਰੀ ਸਪੋਰਟ ਕਰ ਰਹੇ ਨੇ। ਤੇ ਜੇਕਰ ਆਪਾਂ ਦੂਜਾ ਪਹਿਲੂ ਦੇਖੀਏ ਇਸ ਗੱਲ ਦਾ, ਤਾਂ ਦੂਜੇ ਕੁਝ ਲੋਕਾਂ ਦੀ ਗੱਲ ਵੀ ਸਹੀ ਹੈ ਕਿ ਮਿਊਜ਼ਿਕ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ। ਤੇ ਉਹਨਾਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਯਾਰ ਜਿਹੜੇ ਪੁਰਾਣੇ ਸਿੰਗਰ ਹੁੰਦੇ ਸੀ ਉਹ ਮੱਥਾ ਟੇਕ ਕੇ stage ਤੇ ਚੜ੍ਹਦੇ ਸੀ। ਤੇ ਇਹ ਵੀ ਕਿਹਾ ਜਾ ਰਿਹਾ ਕਿ ਜਦੋਂ stage ਤੇ ਏਪੀ ਢਿੱਲੋਂ ਪਰਫਾਰਮ ਕਰ ਰਹੇ ਸੀ ਉਦੋਂ ਸਾਹਮਣੇ ਵਾਲੇ ਲੋਕ ਦਿਲਜੀਤ ਦੋਸਾਂਝ ਦਾ ਨਾਮ ਲੈ ਕੇ ਚਿੱਲਾ ਰਹੇ ਸੀ। ਹੁਣ ਇਹ ਗੱਲ ਸੋਸ਼ਲ ਮੀਡੀਆ ਤੇ ਕਾਫੀ ਫੈਲੀ ਹੋਈ ਹੈ, ਕਾਫੀ ਲੋਕ ਏਪੀ ਢਿੱਲੋਂ ਦੀ ਸਪੋਰਟ ਕਰ ਰਹੇ ਨੇ, ਕਾਫੀ ਉਹਨਾਂ ਦੇ ਖਿਲਾਫ ਨੇ। ਤੁਸੀਂ ਇਸ ਸਾਰੀ ਚੀਜ਼ ਦੇ ਬਾਰੇ ਕੀ ਸੋਚਦੇ ਹੋ, ਜ਼ਰੂਰ ਦੱਸਿਓ। ਤੁਸੀਂ ਸਾਰੇ ਜਾਣਦੇ ਹੋ ਕਿ ਪਹਿਲਾਂ ਦਿਲਜੀਤ ਦੋਸਾਂਝ ਨੇ ਪਰਫਾਰਮ ਕੀਤੀ ਸੀ ਤੇ ਇੱਕ ਹਿਸਟਰੀ ਕ੍ਰੀਏਟ ਕਰੀ ਹੈ, ਪਰ ਇਹ ਗੱਲ ਆਪਾਂ ਸਾਰੇ ਜਾਣਦੇ ਹਾਂ ਕਿ ਜੇਕਰ ਸਿੱਧੂ ਬਾਈ ਜਿਉਂਦੇ ਹੁੰਦੇ ਤਾਂ coachella ਦੇ ਵਿੱਚ ਸਿੱਧੂ ਬਾਈ ਨੇ ਪਰਫਾਰਮ ਕਰਨਾ ਸੀ, ਕਿਉਂਕਿ ਸਿੱਧੂ ਬਾਈ ਨੇ ਵੀ ਕਿਹਾ ਸੀ ਇੱਕ ਵਾਰੀ stage ਤੇ ਕਿ ਯਾਰ coachella ਵੀ ਦੂਰ ਨਹੀਂ, ਮੈਂ ਉੱਥੇ ਵੀ ਪਰਫਾਰਮ ਕਰੂੰਗਾ।
ਅੱਜ ਨਿਊਯਾਰਕ ਚ ਆਏ ਆ, coachella ਦੂਰ ਨਹੀਂ, ਜੱਟ ਉੱਥੇ ਵੀ ਦਿਖੂਗਾ ਤੁਹਾਨੂੰ।
ਤੇ ਉਦੋਂ ਵੀ ਇੱਕ ਹੋਰ ਤਰ੍ਹਾਂ ਦਾ ਮਾਹੌਲ ਹੋਣਾ ਸੀ ਜਦੋਂ ਸਿੱਧੂ ਬਾਈ stage ਤੇ ਜਾਂਦੇ, ਕਿੱਦਾਂ ਦੀਆਂ ਗੱਲਾਂ ਕਰਦੇ, ਉਹ ਸਾਰੀਆਂ ਚੀਜ਼ਾਂ ਆਪਣੇ ਲਈ ਬਹੁਤ ਅਲੱਗ ਹੋਣੀਆਂ ਸੀ। ਵੈਸੇ ਏਪੀ ਢਿੱਲੋਂ ਨੂੰ ਪਹਿਲਾਂ ਵੀ ਕਾਫੀ ਲੋਕਾਂ ਵੱਲੋਂ ਟਾਰਗੇਟ ਕੀਤਾ ਗਿਆ ਸੀ। ਜੇਕਰ ਆਪਾਂ ਦਿਲਜੀਤ ਭਾਈ ਦੀ ਗੱਲ ਕਰੀਏ ਤਾਂ ਦਿਲਜੀਤ ਦੋਸਾਂਝ ਨੂੰ ਵੀ ਕਾਫੀ ਲੋਕਾਂ ਨੇ coachella ਦੀ ਪਰਫਾਰਮੈਂਸ ਤੋਂ ਬਾਅਦ troll ਕੀਤਾ ਸੀ। ਸੋ ਮੁੱਕਦੀ ਗੱਲ ਤਾਂ ਇਹੀ ਹੈ ਕਿ ਯਾਰ ਲੋਕ ਕਿਸੇ ਵੀ ਆਰਟਿਸਟ ਨੂੰ ਨਹੀਂ ਛੱਡਦੇ, ਚਾਹੇ ਉਹ ਆਰਟਿਸਟ ਕਿੰਨਾ ਵੀ ਉੱਪਰ ਚਲਾ ਜਾਵੇ, ਕਿੰਨਾ ਹੀ ਵਧੀਆ ਚੀਜ਼ ਕਰ ਲਵੇ। ਜਿਹੜੇ ਕੁਝ ਕੁ ਲੋਕ ਹੁੰਦੇ ਨੇ ਜਿਨ੍ਹਾਂ ਨੇ ਕਮੀਆਂ ਦੇਖਣੀਆਂ ਹੁੰਦੀਆਂ ਨੇ, ਉਹ ਸਿਰਫ ਕਮੀਆਂ ਤੇ ਹੀ ਧਿਆਨ ਦਿੰਦੇ ਨੇ ਕਿ ਕੋਈ ਨਾ ਕੋਈ ਕਿਸੇ ਆਰਟਿਸਟ ਤੋਂ ਗਲਤੀ ਹੋਵੇ ਤੇ ਅਸੀਂ ਉਸ ਚੀਜ਼ ਨੂੰ ਅੱਗੇ ਵਧਾਈਏ। ਬਾਕੀ ਤੁਸੀਂ ਇਹ ਸਾਰੀਆਂ ਚੀਜ਼ਾਂ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।